ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਲਦੇ ਚਲਦੇ ਭਾਈ ਸਾਹਿਬ ਚੰਦ ਦੇ ਪਿੰਡ ਪਹੁੰਚੇ। ਇੱਥੇ ਆਪ ਜੀ ਨੇ ਦੁਪਹਿਰ ਕੱਟ ਕੇ ਪਿੰਡ ਕੋਟ ਭਾਈ ਜਾ ਕੇ ਡੇਰਾ ਕੀਤਾ। ਇੱਥੇ ਦੋ ਬਾਣੀਏ ਗੁਰਸਿੱਖ ਵਸਦੇ ਸਨ। ਉਹਨਾਂ ਨੇ ਗੁਰੂ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ ਕਿ ਤੁਸੀਂ ਆਪਣਾ ਲਾਂਗਰੀ ਸਾਡੇ ਨਾਲ ਭੇਜ ਕੇ ਜਿਤਨੀ ਰਸਦ ਦੀ ਲੋੜ ਹੋਵੇ ਮੰਗਵਾ ਲਵੋ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਆਖਿਆ, ਸਿੱਖੋ, ਅੰਮ੍ਰਿਤ ਛਕ ਕੇ ਖਾਲਸਾ ਸਜ ਜਾਵੋ, ਅੰਤ ਸਮੇਂ ਪਰਮ ਪਦ ਪ੍ਰਾਪਤ ਕਰ ਲਵੋਗੇ। ਉਹਨਾਂ ਨੇ ਗੁਰੂ ਜੀ ਦਾ ਬਚਨ ਮੰਨ ਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲੈ ਆਂਦੀ। ਗੁਰੂ ਜੀ ਨੇ ਗੁਰਬਖਸ਼ ਸਿੰਘ ਨੂੰ ਆਖਿਆ ਕਿ ਅੰਮ੍ਰਿਤ ਤਿਆਰ ਕਰਕੇ ਇਹਨਾਂ ਨੂੰ ਛਕਾਓ। ਉਪਰੰਤ ਗੁਰਬਖਸ਼ ਸਿੰਘ ਨੇ ਅੰਮ੍ਰਿਤ ਤਿਆਰ ਕਰਕੇ ਦੋਹਾਂ ਸਿੱਖਾਂ ਨੂੰ ਛਕਾ ਦਿੱਤਾ। ਇੱਕ ਦਾ ਨਾਮ ਰੰਗੀ ਸੀ, ਉਸ ਦਾ ਨਾਮ ਰੰਗੀ ਸਿੰਘ ਰੱਖਿਆ ਅਤੇ ਦੂਸਰੇ ਦਾ ਨਾਮ ਘੁੰਮੀ ਸੀ ਅਤੇ ਉਸ ਦਾ ਨਾਮ ਘੁੰਮੀ ਸਿੰਘ ਰੱਖਿਆ। ਇਸ ਤਰ੍ਹਾਂ ਉਹਨਾਂ ਨੇ ਅੰਮ੍ਰਿਤ ਛਕਿਆ ਅਤੇ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਇਸ ਤਰ੍ਹਾਂ ਨਿਹਾਲ ਹੋ ਕੇ ਦੋਹਾਂ ਸਿੰਘਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਸਾਰੇ ਡੇਰੇ ਦੀ ਰਸਦ ਪਾਣੀ ਨਾਲ ਬੜੇ ਪ੍ਰੇਮ ਨਾਲ ਸੇਵਾ ਕੀਤੀ। ਘੋੜਿਆਂ ਵਾਸਤੇ ਬਹੁਤ ਸਾਰਾ ਦਾਣਾ ਪੱਠਾ ਦਿੱਤਾ। ਦੂਸਰੇ ਦਿਨ ਗੁਰੂ ਜੀ ਘੋੜੇ ਉੱਤੇ ਸਵਾਰ ਹੋ ਕੇ ਸ਼ਿਕਾਰ ਕਰਨ ਵਾਸਤੇ ਜੰਗਲ ਵਿੱਚ ਗਏ ਅਤੇ ਮਨ ਭਾਉਂਦੇ ਖੇਲ ਕਰਕੇ ਸੁਨਿਆਰ ਪਿੰਡ ਰਾਤ ਦਾ ਡੇਰਾ ਕਰਕੇ ਰੋਹੇਲੇ ਪਿੰਡ ਜਾ ਉਤਾਰਾ ਕੀਤਾ।